ਕੀ ਹਾਲ ਆ ਛੋਟੇ ਭਾਈ?
ਆ ਗਿਆ ਮਨੂਸ, ਮੰਗਣੀ ਆਇਆ ਹੂੰਗਾ, ਤੂੰ ਕਿਆ ਕੁਝ ਦੇਣ ਆਇਆਗਾ?
ਉਹ ਨਹੀਂ ਯਾਰ ਬਾਈ।
ਕੌਣ ਆ ਰਵੀ? ਉਹ ਅੱਛਾ ਬੱਬੂ, ਹੋਰ ਕੀ ਹਾਲ ਹੈ ਭਤੀਜ?
ਹਾਂ ਅੱਛਾ ਠੀਕ ਹੈ, ਠੀਕ ਹੈ, ਵਧੀਆ।
ਹੋਰ ਪੁੱਤ ਕਿਵੇਂ ਮਾਰਿਆ ਗੇੜਾ?
ਉਹ ਚਾਚਾ।
ਡੈਡੀ, ਇਹ ਕਿਆ ਕਰੇ ਕੁਝ ਦੇਣ ਆਇਆ, ਮੰਗਣ ਆਉਂਦਾ ਹੁੰਦਾ, ਹੁਣ ਵੀ ਮੰਗਣ ਹੀ ਆਇਆਗਾ।
ਉਹ ਰਵੀ ਤੂੰ ਚੁੱਪ ਕਰ, ਇਹ ਤੇਰਾ ਵੱਡਾ ਭਾਈ ਹੈ, ਵੱਡੇ ਭਾਈ ਦੀ ਇੱਜ਼ਤ ਕਰਦੇ ਹੁੰਦੇ ਐ। ਉਹ ਹਾਂ ਬੱਬੂ, ਤੂੰ ਦੱਸ ਤੂੰ ਕਿਵੇਂ ਆਇਆ ਸੀ? ਉਹ ਰਵੀ ਜਾ ਤੂੰ ਚਾਹ ਲੈ ਕੇ ਆ, ਬਾਹਲੀਆਂ ਗੱਲਾਂ ਨਹੀਂ ਮਾਰਦੇ ਹੁੰਦੇ। ਉਹ ਬੱਬੂ ਤੂੰ ਦੱਸ ਯਾਰ ਤੂੰ ਕਿਵੇਂ ਆਇਆ ਸੀ?
ਉਹ ਤਾਇਆ ਮੈਨੂੰ ਤਾਂ ਬੜਾ ਜਿਹਾ ਬਾਜ਼ਾਰ 'ਚ ਕੰਮ ਸੀਗਾ, ਮੈਂ ਤਾਂ ਮੋਟਰਸਾਈਕਲ ਲੈਣ ਆਇਆ ਸੀ। ਚੱਲ ਕੋਈ ਨਾ ਮੈਂ ਤੁਰ।
ਉਹ ਨਹੀਂ ਨਹੀਂ ਲੈ ਯਾਰ ਕਮਾਲ ਕਰੀਏ ਨਾ, ਉਹ ਖੜਾ ਮੋਟਰਸਾਈਕਲ, ਤੂੰ ਮੋਟਰਸਾਈਕਲ ਲੈ ਕੇ ਜਾ, ਤੇਰਾ ਹੀ ਮੋਟਰਸਾਈਕਲ ਹੈ, ਕਮਾਲ ਕਰੀਏ ਨਾ ਤੂੰ ਵੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਕਮਲਾ ਹੈ ਯਾਰ, ਇਹਨੂੰ ਕੀ ਕਹਿਣਾ।
ਚੱਲ ਠੀਕ ਹੈ ਤਾਇਆ, ਧੰਨਵਾਦ, ਮੈਂ ਹੁਣੀ ਆ ਜਾਣਾ ਬਸ।
ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਜਦੋਂ ਮਰਜ਼ੀ ਆਈ।
ਠੀਕ ਹੈ। ਚਾਚਾ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਪੁੱਤ ਕੀ ਹਾਲ ਹੈ?
ਠੀਕ ਹੈ, ਵਧੀਆ।
ਹੋਰ ਕਿਵੇਂ ਚੱਲਦੀ ਹੈ ਤੇਰੀ ਪੜ੍ਹਾਈ ਪੜੂਈ?
ਪੜ੍ਹਾਈ ਤਾਂ ਤਾਇਆ ਜੀ ਵਧੀਆ ਚੱਲੀ ਜਾਂਦੀ ਹੈ, ਤੇ ਮੈਂ ਨਾ ਬਾਹਰ ਵਾਸਤੇ ਅਪਲਾਈ ਕਰਿਆ ਸੀਗਾ ਤੇ ਉੱਥੇ ਮੇਰੀ ਸਿਲੈਕਸ਼ਨ ਹੋ ਗਈ ਤੇ ਮੈਂ ਹੁਣ ਬਾਹਰ ਜਾਣਾ ਸੀਗਾ।
ਠੀਕ ਹੈ, ਫਿਰ ਵਧਾਈਆਂ ਤੈਨੂੰ ਭਾਈ, ਜੇ ਬਾਹਰ ਸਿਲੈਕਸ਼ਨ ਹੋ ਗਈ ਤਾਂ ਤੇਰੀ।
ਹਾਂ ਤਾਇਆ ਜੀ, ਰੱਬ ਸਭ ਨੂੰ ਵਧਾਵੇ, ਪਰ ਇੱਕ ਪ੍ਰੋਬਲਮ ਆ ਤਾਇਆ ਜੀ ਉਹਦੇ ਵਾਸਤੇ।
ਹਾਂ ਕੀ ਪੁੱਤ ਦੱਸ।
ਤਾਇਆ ਜੀ ਮੈਨੂੰ ਨਾ ਦਸ ਲੱਖ ਰੁਪਏ ਦੀ ਲੋੜ ਹੈਗੀ, ਮੈਂ ਬਾਹਰ ਪੜ੍ਹਨ ਜਾਣ ਵਾਸਤੇ ਮੈਨੂੰ ਦਸ ਲੱਖ ਰੁਪਏ ਚਾਹੀਦਾ।
ਦਸ ਲੱਖ?
ਹਾਂ
ਇੰਨਾ ਰੁਪਿਆ ਕਿੱਥੋਂ ਲਿਆਵਾਂਗੇ ਬਾਪੂ, ਆਪਣੇ ਕੋਲ ਤਾਂ ਹੈ ਹੀ ਨਹੀਂ ਇੰਨੇ ਰੁਪਏ।
ਓਏ ਤੂੰ ਚੁੱਪ ਕਰ, ਜਦੋਂ ਕੋਈ ਵੱਡੇ ਗੱਲ ਕਰਦੇ ਹੋਣ ਨਾ ਉਦੋਂ ਵਿੱਚ ਨਹੀਂ ਬੋਲਦੇ ਹੁੰਦੇ। ਤੂੰ ਚੁੱਪ ਕਰਕੇ ਬੈਠ ਜਾ, ਤੂੰ ਚਾਹ ਲੈ ਕੇ ਆਈ। ਹਾਂ ਕੋਈ ਨੀ ਪੁੱਤ, ਤੂੰ ਦੱਸ ਤੈਨੂੰ ਕਿੱਦੇ ਚਾਹੀਦੇ ਪੈਸੇ ਫਿਰ?
ਤਾਇਆ ਜੀ, ਜਦੋਂ ਬਾਈ ਕਹੀ ਜਾਂਦਾ ਵੀ ਆਪਣੇ ਕੋਲੇ ਹੈ ਨਹੀਂ, ਤੁਸੀਂ ਤਾਂ ਮੇਰੀ ਪਹਿਲੀ ਬਹੁਤ ਹੈਲਪ ਕਰਦੇ ਰਹਿੰਦੇ ਹੋ, ਮੈਂ ਤੁਹਾਡੇ ਸਿਰ ਤੇ ਹੋਰ ਨਹੀਂ ਬੋਝ ਬਣਨਾ।
ਹੈ ਹੀ ਨਹੀਂ, ਹੈ ਹੀ ਨਹੀਂ।
ਉਹ ਕੋਈ ਨਹੀਂ ਪੁੱਤ, ਕੋਈ ਨਹੀਂ, ਇਹਨੂੰ ਕੀ ਕਹਿਣਾ, ਇਹਦਾ ਜਵਾਕ ਹੈ। ਤੂੰ ਐਂ ਦੱਸ ਤੈਨੂੰ ਕਿੱਦੇ ਪੈਸੇ ਚਾਹੀਦੇ, ਜਿੰਨੇ ਪੈਸੇ ਦੀ ਤੈਨੂੰ ਲੋੜ ਹੈ ਤੈਨੂੰ ਮੈਂ ਉਨੇ ਪੈਸੇ ਹੀ ਕਰਕੇ ਦੇਊਂਗਾ।
ਤਾਇਆ ਜੀ ਜੇ ਆਪਾਂ ਐਂ ਕਰੀਏ, ਮੈਂ ਇੱਥੇ ਕੋਈ ਜੌਬ ਕਰ ਲੂੰਗਾ, ਨਾ ਜਾਂਦੇ ਫਿਰ ਆਪਾਂ ਬਾਹਰ। ਜਦੋਂ ਬਾਈ ਕਹੀ ਜਾਂਦਾ ਵੀ ਆਪਣੇ ਕੋਲੇ ਪੈਸੇ ਹੈ ਨਹੀਂਗੇ, ਫਿਰ ਆਪਾਂ ਵੀ ਕਾਹਨੂੰ ਤੰਗ ਹੋਣਾਗਾ, ਮੈਂ ਵੀ ਤੁਹਾਨੂੰ ਕਿਉਂ ਤੰਗ ਕਰਨਾ ਹੈਗਾ।
ਉਹ ਨਹੀਂ ਪੁੱਤ ਨਹੀਂ, ਮੇਰੀ ਸੁਣ ਗੱਲ, ਇੱਥੇ ਜੇ ਇੰਨਾ ਕੁਝ ਹੋਵੇ ਤਾਂ ਫਿਰ ਤੈਨੂੰ ਬਾਹਰ ਸਿਲੈਕਸ਼ਨ ਲੈਣ ਦੀ ਕੀ ਲੋੜ ਸੀਗੀ, ਫਿਰ ਤੂੰ ਜਾਂਦੀ ਹੀ ਨਾ। ਪਰ ਗੱਲ ਕਰ ਇੱਥੇ ਦਾ ਕੁਝ ਹੈ ਨਹੀਂ, ਇੱਥੇ ਉਹਦੇ ਸਿਸਟਮ ਖਰਾਬ ਹੋ ਰਹੇ ਹੈ, ਤਾਂ ਬ- ਉੱਥੇ ਪੜ੍ਹਾਈ ਵਧੀਆ ਹੈ, ਠੀਕ ਹੈ, ਵਧੀਆ ਪੜ੍ਹਾਈ ਕਰਕੇ ਤੂੰ ਬਹੁਤ ਵੱਡਾ ਬਣ ਜਾਏਗਾ। ਮੈਨੂੰ ਤਾਂ ਉਸ ਚੀਜ਼ ਦਾ ਹੈ ਵੀ ਮੇਰਾ ਭਤੀਜਾ ਕਿਤੇ ਵੱਡਾ ਅਫਸਰ ਬਣੂਗਾ, ਠੀਕ ਹੈ। ਪੈਸੇ ਪੂਸਿਆਂ ਦੀ ਕੋਈ ਗੱਲ ਨਹੀਂ ਹੁੰਦੀ, ਪੈਸੇ ਮੈਂ ਤੈਨੂੰ ਕਰ ਦੂੰਗਾ, ਤੂੰ ਐਂ ਦੱਸ ਵੀ ਕਿੱਦੇ ਚਾਹੀਦੇ ਹੈ।
ਪੈਸੇ ਤਾਂ ਤਾਇਆ ਮੈਨੂੰ ਜੀ ਤਿੰਨ ਦਿਨਾਂ ਬਾਅਦ ਚਾਹੀਦੇ ਆ।
ਹਾਂ ਤੂੰ ਐਂ ਕਰੀਂ, ਪਰਸੋਂ ਆ ਜੀ, ਤੇਰੇ ਪੈਸੇ ਸਾਰੇ ਮੈਂ ਕਰਕੇ ਤੇ ਤੈਨੂੰ ਦੇ ਦੂੰਗਾ।
ਜੇ ਕੱਲ ਨੂੰ ਮੈਨੂੰ ਪੈਸੇ ਦੀ ਲੋੜ ਪੈ ਗਈ ਫੇਰ?
ਓਏ ਤੇਰਾ ਵੀ ਹੱਲ ਕਰ ਦੂੰਗਾ, ਤੂੰ ਕਿਉਂ ਐਵੇਂ ਯਾਰ, ਤੇਰਾ ਭਾਈ ਐ ਇਹ ਵੀ, ਮੈਂ ਇਹਨੂੰ ਵੀ ਉਨਾ ਹੀ ਪਿਆਰ ਕਰਦਾ ਤੇ ਤੈਨੂੰ ਵੀ ਉਨਾ ਹੀ ਪਿਆਰ ਕਰਦਾ, ਇਹਨੂੰ ਮੈਂ ਕਿਵੇਂ ਮੋੜ ਦਿਆਂ ਘਰੋਂ?
ਤਾਇਆ ਜੀ, ਧੰਨਵਾਦ ਤੁਹਾਡਾ, ਮੈਨੂੰ ਪਰਸੋਂ ਰੁਪਈਏ ਦੀ ਫਿਰ ਕਰ ਦਿਓ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੱਬੂ, ਜਦੋਂ ਮਰਜ਼ੀ ਆਈ ਪਰਸੋਂ, ਤੇ ਪਰਸੋਂ ਤੜਕੇ ਤੋਂ ਬਾਅਦ ਤੈਨੂੰ ਪੈਸੇ ਮਿਲ ਜਾਣਗੇ।
ਠੀਕ ਹੈ ਤਾਇਆ ਜੀ, ਧੰਨਵਾਦ।
ਹਾਂ, ਚੰਗਾ।
ਓ ਬਾਪੂ, ਆ ਲੈ ਦਵਾਈ ਲੈ ਲੈ। ਆ ਦੇਖ ਬਾਪੂ, ਗੋਲੀ ਵੀ ਇੱਕ ਹੀ ਰਹਿ ਗਈ ਹੁਣ, ਦਸ ਪੈਸੇ ਵੀ ਹੈ ਨਹੀਂ, ਕਿੱਥੋਂ ਲਿਆਈਆਂ ਗੋਲੀਆਂ? ਘਰ ਵੀ ਤੂੰ ਗਰਬੀ ਰੱਖਤਾ ਤੇ ਜ਼ਮੀਨ ਵੀ ਗਰਬੀ ਰੱਖਤੀ, ਕਿੱਧਰ ਗਈ ਤੇਰੇ ਚਾਚੇ ਤਾਏ ਹੁਣ? ਕੋਈ ਨਹੀਂ ਦੁੱਖ 'ਚ ਸਾਥ ਦਿੰਦਾ।
ਉਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਪੁੱਤ, ਕੋਈ ਗੱਲ ਨਹੀਂ, ਪਰਮਾਤਮਾ ਤਾਂ ਹੈਗਾ ਨਾ, ਉਹ ਆਪੇ ਦੇਊਗਾ, ਸਭ ਕੁਝ ਕਰੂਗਾ। ਤੂੰ ਐਵੇਂ ਨਾ ਹਾਂ ਕਰਿਆ ਕਰ। ਲਿਆ ਇੱਕ ਗੋਲੀ ਖਾ ਲੈਣਾ ਮੈਂ।
ਹਾਂ, ਲੈ ਖਾ ਲਈ ਬਾਪੂ।
ਉਹ ਪੁੱਤ, ਤੂੰ ਤਾਂ ਐਵੇਂ ਹੀ ਗੱਲਾਂ ਕਰੀ ਜਾਂਦਾ ਰਹਿਣਾ, ਰੱਬ ਵੀ ਕਿਤੇ ਹੈਗਾ, ਪ੍ਰਮਾਤਮਾ ਹੈਗਾ, ਸਭ ਕੁਝ ਦੇਊ ਆਪਾਂ ਨੂੰ।
ਗੱਡੀ ਕਿਹਦੀ ਆ ਗਈ ਆਪਣੇ ਘਰੇ? ਆ ਕਿਹਦੀ ਗੱਡੀ ਆ ਗਈ?
ਇਹ ਤਾਂ ਬੱਬੂ ਆ ਓਏ, ਬੜਾ ਯਾਰ ਅੱਜ ਤਾਂ ਕਮਾਲ ਹੋ ਗਈ, ਬੱਬੂ ਆ ਗਿਆ।
ਲੈ ਬੱਬੂ ਆ ਗਿਆ, ਇਹ ਤਾਂ ਊਂ ਲੰਘਦਾ ਟੱਪੜਾ ਵੜ ਗਿਆ ਹੋਊਗਾ, ਇਹ ਕਿ ਚੈੱਕ ਲਈ ਆਉਂਦਾਗਾ।
ਸਤਿ ਸ੍ਰੀ ਅਕਾਲ ਤਾਇਆ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੈ?
ਹਾਂ ਹਾਂ
ਹੋਰ ਛੋਟੇ ਭਾਈ ਠੀਕ ਹੈ? ਹੋਰ ਤਾਇਆ, ਸਿਹਤ ਕਾਇਮ ਰਹਿੰਦੀ ਆ?
ਹਾਂ, ਵਧੀਆ ਪੁੱਤ, ਬਸ ਜਿਹੜਾ ਟਾਈਮ ਪਾਸ ਹੋਈ ਜਾਂਦਾ। ਹੋਰ ਤੂੰ ਐਂ ਦੱਸ ਵੀ ਤੇਰੀ ਪੜ੍ਹਾਈ ਕਿਵੇਂ ਹੈ?
ਪੜ੍ਹਾਈ ਤਾਇਆ ਵਧੀਆ ਚੱਲੀ ਜਾਂਦੀ ਹੈਗੀ, ਮੈਂ ਨਾਲ ਨਾਲ ਪੜ੍ਹੀ ਜਾਂਦਾ, ਨਾਲ ਨਾਲ ਹੁਣ ਜੌਬ ਵੀ ਕਰਦਾ ਹੈਗਾ।
ਚੱਲ ਚੰਗਾ ਪੁੱਤ, ਜੇ ਜੌਬ ਮਿਲ ਗਈ ਤਾਂ।
ਹਾਂ, ਹੁਣ ਮੈਂ ਮਹੀਨੇ ਦੀ ਛੁੱਟੀ ਵਾਸਤੇ ਆਇਆ ਸੀਗਾ।
ਅੱਛਾ, ਚੱਲ ਚੰਗਾ ਹੋ ਗਿਆ ਆ ਕੇ ਮਿਲ ਗਿਆ, ਇੰਨੀ ਬਹੁਤ ਹੁੰਦਾ ਹੈ।
ਹਾਂ। ਹਾਂ ਤਾਇਆ, ਨਾਲੇ ਆਹ ਲੈ ਤਾਇਆ।
ਇਹ ਕੀ ਹੈ ਪੁੱਤ?
ਉਹ ਤਾਇਆ, ਅਣਜਾਣ ਨਾ ਬਣ, ਮੈਨੂੰ ਸਾਰਾ ਕੁਝ ਪਤਾ ਹੈਗਾ। ਮੈਂ ਪਿੰਡ 'ਚੋਂ ਪਤਾ ਲੈਂਦਾ ਰਹਿੰਦਾ ਸੀ ਤੇਰੇ ਬਾਰੇ ਵੀ ਤਾਇਆ ਕਿਵੇਂ ਹੈਗਾ, ਨਾਲੇ ਮੈਨੂੰ ਤੇਰੇ ਬਿਮਾਰ ਹੋਣ ਦਾ ਵੀ ਪਤਾ ਸੀ, ਤਾਂ ਹੀ ਮੈਂ ਛੁੱਟੀ ਲੈ ਕੇ ਆਇਆ ਹੈਗਾ। ਇਹ ਤਾਂ ਆਪਣੇ ਘਰ ਦੇ ਕਾਗਜ਼ ਹੈ ਜਿਹੜਾ ਤੂੰ ਗਿਰਵੀ ਰੱਖਤਾ ਸੀਗਾ ਦਵਾਈ ਪਿੱਛੇ। ਕੋਈ ਨਾ ਤਾਇਆ, ਮਾੜੇ ਟਾਈਮ ਆਉਂਦੇ ਰਹਿੰਦੇ ਆ। ਹੁਣ ਮੈਂ ਕਮਾਉਣ ਵਾਲਾ ਹੋ ਗਿਆ, ਹੁਣ ਨਾ ਕਾਸੇ ਦੀ ਫਿਕਰ ਕਰੀ। ਜਿਹੜੀ ਚੀਜ਼ ਦੀ ਤੈਨੂੰ ਲੋੜ ਹੋਈ ਤੂੰ ਮੈਨੂੰ ਦੱਸੀ। ਅੱਜ ਮੇਰੇ ਕੋਲ ਇੰਨੇ ਕੁ ਪੈਸੇ ਹੈਗੇ ਆ ਵੀ ਮੈਂ ਤੇਰੀ ਖੁਆਇਸ਼ ਪੂਰੀ ਕਰ ਸਕਾਂ।
ਠੀਕ ਹੈ ਪੁੱਤ, ਠੀਕ ਹੈ।
ਬਈ ਤੂੰ ਆਪਦੇ ਭਰਾ ਤੇ ਆਪਦੇ ਚਾਚੇ ਵਾਸਤੇ ਇੰਨਾ ਕੁਝ ਕੀਤਾ।
ਹੋ ਨਹੀਂ ਯਾਰ ਬਾਈ, ਮੈਂ ਚਾਚੇ ਵਾਸਤੇ ਨਹੀਂ, ਮੈਂ ਤਾਂ ਆਪਦੇ ਪਰਿਵਾਰ ਵਾਸਤੇ ਕੀਤਾ ਇਹ ਸਾਰਾ ਕੁਛ।
ਬਈ ਮੈਂ ਤਾਂ ਤੈਨੂੰ ਇੰਨਾ ਰੁੱਖਾ ਬੋਲਦਾ ਹੁੰਦਾ ਸੀ, ਮੈਂ ਤਾਂ ਤੇਰੇ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਕੀਤੀ ਕਦੇ।
ਉਹ ਚੱਲ ਛੋਟੇ ਭਾਈ ਐ ਕਰਦੀ ਹੁੰਦੇ ਆ, ਫੇਰ ਕਿੱਡੀ ਕੁ ਗੱਲ ਆ ਜੇ ਤੂੰ ਮੈਨੂੰ ਰੁੱਖਾ ਬੋਲਿਆ। ਤੇਰੀਆਂ ਗੱਲਾਂ ਨੇ ਮੈਨੂੰ ਬਹੁਤ ਕੁਝ ਸਿਖਾਇਆ, ਮੈਨੂੰ ਉੱਥੇ ਜਾ ਕੇ ਸਮਝ ਆਈਆਂ ਤੇਰੀਆਂ ਗੱਲਾਂ ਵੀ ਆਪਾਂ ਨੂੰ ਕਿਵੇਂ ਚੱਲਣਾ ਚਾਹੀਦਾ ਜ਼ਿੰਦਗੀ 'ਚ। ਇਹ ਕਈ ਵਾਰੀ ਜ਼ਰੂਰੀ ਨਹੀਂ ਹੁੰਦਾ ਵੀ ਆਪਾਂ ਨੂੰ ਵੱਡੇ ਸਮਝਾਉਣ, ਨਿੱਕਿਆਂ ਤੋਂ ਵੀ ਬਹੁਤ ਕੁਝ ਸਿੱਖਣ ਨੂੰ ਮਿਲ ਜਾਂਦਾ ਹੈਗਾ।
ਤੈਨੂੰ ਗੱਲ ਆਈ ਸਮਝ? ਜਦੋਂ ਮੈਂ ਤੈਨੂੰ ਕਹਿੰਦਾ ਹੁੰਦਾ ਸੀ ਵੀ ਜਦੋਂ ਬੱਬੂ ਆਉਂਦਾ ਸੀਗਾ ਤੇ ਤੂੰ ਭੱਜ ਭੱਜ ਕੇ ਕਿਵੇਂ ਬੋਲਦਾ ਹੁੰਦਾ ਸੀ? ਕਿਉਂ ਰਵੀ, ਤੈਨੂੰ ਮੈਂ ਸਮਝਾਉਂਦਾ ਹੁੰਦਾ ਸੀ ਨਾ ਵੀ ਜਿਹੜਾ ਪਰਿਵਾਰ ਹੁੰਦਾ ਉਹ ਪਰਿਵਾਰ ਹੀ ਹੁੰਦਾ। ਜਿੱਥੇ ਆਪਣੇ ਸਾਰਾ ਪਿੰਡ ਦੇਖ ਲੈ ਆਪਣੇ ਤੇ ਬਿਪਤਾ ਪੈਣ ਤੇ ਭੱਜ ਗਿਆ ਸੀ, ਮੂੰਹ ਮੋੜ ਗਿਆ ਸੀ, ਤੇ ਉੱਥੇ ਤੇਰਾ ਭਾਈ ਸੱਤ ਸਮੁੰਦਰੋਂ ਪਾਰ ਵੀ ਆਪਣਾ ਇੱਥੇ ਪਤਾ ਲੈਣ ਆਇਆ ਤੇ ਆਪਣੀ ਮਦਦ ਕਰਨ ਆਇਆ। ਪੁੱਤ, ਪਰਿਵਾਰ 'ਚ ਗੁੱਸੇ ਗਿਲੇ ਤਾਂ ਚੱਲਦੀ ਰਹਿੰਦੇ ਐ, ਪਰ ਇੰਨਾ ਗੁੱਸਾ ਵੀ ਨਹੀਂ ਕਰਨਾ ਚਾਹੀਦਾ ਕਿ ਆਪਣਾ ਪਰਿਵਾਰ ਹੀ ਟੁੱਟ ਜੇ। ਪੁੱਤ, ਤੈਨੂੰ ਮੈਂ ਕੀ ਸਮਝਾਵਾਂ, ਪਰ ਹੁਣ ਮੈਂ ਤੈਨੂੰ ਦੱਸ ਹੀ ਦਿੰਨਾ। ਅੱਜ ਤੋਂ ਪੰਦਰਾਂ ਅਠਾਰਾਂ ਸਾਲ ਪਹਿਲਾਂ ਜਦੋਂ ਆਪਣੇ ਤੇ ਬਹੁਤ ਜ਼ਿਆਦਾ ਗਰੀਬੀ ਸੀਗੀ ਤਾਂ ਉਦੋਂ ਕੌਣ ਖੜਿਆ ਸੀ? ਉਦੋਂ ਮੇਰਾ ਵੱਡਾ ਭਾਈ ਖੜਿਆ ਸੀ ਤੇ ਮੇਰੇ ਵੱਡੇ ਭਾਈ ਨੇ ਆ ਕੇ ਮੇਰੀ ਸਪੋਰਟ ਕੀਤੀ, ਤਾਂ ਕਰਕੇ ਮੈਂ ਐਡਾ ਵੱਡਾ ਬਣਿਆ। ਠੀਕ ਹੈ, ਉਹਦੇ ਕਰਕੇ ਮੈਂ ਐਡਾ ਬਣਿਆ। ਤਾਂ ਇਹ ਇਹ ਵੀ ਮੇਰੇ ਭਾਈ ਦੀ ਸੰਤਾਨ ਹੀ ਹੈ ਨਾ, ਤਾਂ ਹੀ ਮੈਂ ਇਹਦੀ ਮਦਦ ਕਰਦਾ ਕਿਉਂਕਿ ਇਹਦੇ ਡੈਡੀ ਨੇ ਮੇਰੀ ਮਦਦ ਕਰੀ ਸੀ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਇਹ ਵੀਡੀਓ ਅਸੀਂ ਆਪਦੇ ਆਮ ਘਰਾਂ ਵਾਸਤੇ ਬਣਾਈ ਗਈ ਹੈ, ਕਿਉਂਕਿ ਕਦੇ ਵੀ ਕਿਸੇ ਨੂੰ ਛੋਟਾ ਜਾਂ ਬਗਾਨਾ ਨਾ ਸਮਝੋ। ਕੋਈ ਪਤਾ ਨਹੀਂ ਲੋੜ ਕਦੋਂ ਤੇ ਕਿਵੇਂ ਕਿਸੇ ਤੱਕ ਪੈ ਜਾਵੇ। ਜੇ ਆਪਾਂ ਕਿਸੇ ਨੂੰ ਕੰਮ ਦੇਵਾਂਗੇ ਤਾਂ ਅਗਲਾ ਵੀ ਉਦੋਂ ਵੱਧ ਕੰਮ ਦੇਊਗਾ। ਠੀਕ ਹੈ, ਚਲੋ ਅੱਡੋ ਅੱਡੀ ਸੁਭਾਅ ਹੁੰਦੇ ਆ ਬੰਦਿਆਂ ਦੇ, ਅੱਡੋ ਅੱਡੀ ਨੇਚਰ ਹੁੰਦੇ ਆ, ਕੋਈ ਕਿਵੇਂ ਹੁੰਦਾ ਤੇ ਕੋਈ ਕਿਵੇਂ ਹੁੰਦਾ, ਕੋਈ ਕਿਸੇ ਬਾਰੇ ਸੋਚਦਾ, ਪਰ ਕਦੇ ਕਿਸੇ ਬਾਰੇ ਮਾੜਾ ਨਾ ਸੋਚੋ। ਰੱਬ ਦਾ ਪਤਾ ਨਹੀਂ ਹੁੰਦਾ ਵੀ ਅੱਜ ਆਪਾਂ ਲੱਖਾਂ 'ਚ ਹੈ ਤੇ ਕੱਲ੍ਹ ਨੂੰ ਕੱਖਾਂ 'ਚ ਹੋ ਜਾਈਏ। ਇਹ ਤਾਂ ਪ੍ਰਮਾਤਮਾ ਦੇ ਹੱਥ ਡੋਰ ਹੈ ਸਾਰੀ। ਠੀਕ ਹੈ, ਜਿਵੇਂ ਕਰਨਾ ਹੈ ਉਵੇਂ ਹੀ ਕਰਨਾ ਰੱਬ ਨੇ, ਪਰ ਤੁਸੀਂ ਕਦੇ ਕਿਸੇ ਦਾ ਮਾੜਾ ਨਾ ਕਰੋ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।